chambal ਦਾ ਵਾਰਿਆ ਤੇ 36 ਬਿਮਾਰੀਆਂ ਜਿਹੜੀਆਂ ਇੱਥੋਂ ਹਟਦੀਆਂ। ਬਾਬਾ ਸਥਾਨ ਦੀ ਦਿੰਦੇ ਅਸੀਂ ਪਵਿੱਤਰ mitti, ਪਰ ਉਹਨੂੰ mitti ਨਹੀਂ ਕਹਿਣਾ, rakh ਸਾਹਿਬ ਕਹਿਣਾ। Rakh ਉਹਦੇ ਵਿੱਚ ਪਾ ਲਈਦੀ ਆ, ਉਹਦੇ ਵਿੱਚ ਪਾ ਕੇ ਉਸ ਕਮਰੇ 'ਚ ਲੈ ਜਾਣੀ ਜਿੱਥੇ ਮੀਟ, ਸ਼ਰਾਬ, ਸਿਗਰਟ, ਤਮਾਕੂ, ਆਂਡਾ, ਇਹੋ ਜਿਹਾ ਬੰਦਾ ਨਾ ਆਵੇ।
ਸੋ ਇਹ ਉਹ ਕਮਰਾ ਜਿੱਥੋਂ ਕਿ ਸੰਗਤ ਦਾ ਜਿਹੜਾ ਹਰੇਕ ਰੋਗ ਦੂਰ ਹੁੰਦਾ ਚਮੜੀ ਨੂੰ ਲੈ ਕੇ।
ਹਾਂ, ਇਹ rakh ਸਾਹਿਬ ਹੈ ਜੀ, ਇਹ ਅਸੀਂ ਦਿੰਦੇ ਆ ਤੇ ਇਹ ਖੜੀ ਦੀ ਆ, ਉਹ ਬਰਤਨ ਦੇ ਵਿੱਚ ਪਾ ਕੇ ਇਸ ਤਰ੍ਹਾਂ ਕੱਢ ਕੇ ਤੇ ਕੌਲੀ 'ਚ ਪਾ ਕੇ ਤੇ ਥੋੜਾ ਜਿਹਾ ਉਹ ਜਿਹੜਾ ਗਲਾਸ ਉਹ 'ਚ ਪਾਣੀ ਪਾ ਕੇ ਘੋਲ ਕੇ ਆਪਣੇ ਸਰੀਰ ਤੇ ਪਤਲੀ ਪਤਲੀ ਲਾਉਣੀ, ਗਾੜੀ ਨਹੀਂ ਲਾਉਣੀ, ਜ਼ਿਆਦੀ ਨਹੀਂ ਲਾਉਣੀ। ਤੇ ਬਾਬਾ ਜੀ ਦਾ ਨਾਮ ਜਪਣਾ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਬਾਬਾ ਸਿੱਧ ਸਰਸਾਈ। ਚਮੜੇ ਦਾ ਜੋੜਾ ਨਹੀਂ ਪਾਉਣਾ, ਚਮੜੇ ਦੀ ਕੋਈ ਬੈਲਟ ਬਲਟ ਨਹੀਂ ਲਾਉਣੀ। ਸਰੀਰ ਜਿਹੜਾ ਇਹ ਸੁੱਚਾ ਤੇ ਪਵਿੱਤਰ, ਜਿਹੜਾ ਗ੍ਰਸਤ ਮਾਰਕ ਨਹੀਂ ਕਰਨਾ, ਘਰ ਵਾਲੀ ਨੂੰ ਟੱਚ ਨਹੀਂ ਕਰਨਾ ਜਿੰਨਾ ਚਿਰ ਅੱਖ ਲਾਉਣੀ, ਬਿਲਕੁਲ ਸੁੱਚੇ ਪਵਿੱਤਰ।
ਅੱਛਾ ਬਾਬਾ ਜੀ, ਆਪਣੀ ਪਤਨੀ ਨੂੰ ਹੱਥ ਨਹੀਂ ਲਾਉਣਾ ਉਹਦੇ ਨਾਲ?
ਨਾ, ਟੱਚ ਨਹੀਂ ਕਰਨਾ, ਕਿਉਂਕਿ ਇਹਦੀ ਮਰਜ਼ਾਦਾ ਇਹ ਆ, ਜੇ ਕਰੂਗਾ ਤੇ ਫਿਰ ਉਹਨੂੰ ਰਮਾਨ ਨਹੀਂ ਆਉਂਦਾ। ਰੋਗੀ, ਮੇਰੀ ਜ਼ਬਾਨ ਦੱਸ ਨਹੀਂ ਸਕਦੀ, ਅਰਬਾਂ ਹੀ ਰੋਗ ਰਾਜੀ ਹੋ ਚੁੱਕੇ, ਅਰਬਾਂ ਕਰੋੜਾਂ ਲੋਕ। ਆਹ ਉਤਲੇ ਬੰਨੇ ਕਮੇਟੀ ਦੇ ਦੋ ਟੈਲੀਫੋਨ ਨੰਬਰ ਹੈ। ਆਹ ਬਾਬਾ ਜੀ ਦਾ ਨਾਮ, ਬਿਨ ਜਪਿਓ ਅਰਜਨ ਦੇਵ ਗੁਰੂ, ਫਿਰ ਸੰਕਟ ਜੂਨ ਗਰਭ ਨਾ ਆਇਓ।
ਫਿਰ ਸੰਕਟ ਜੋਨ ਗਰਭ ਨਾਲ, ਕੀ ਬਾਤ ਹੈ।
ਇਹ ਗੁਰੂ ਦਾ ਬਚਨ ਚੱਲਣ ਡਿਆ ਵਾ। ਇਹ ਗੁਰੂ ਸਾਹਿਬ
ਤੇ ਬਾਬਾ ਜੀ, ਪ੍ਰਸ਼ਾਦ ਇੱਥੋਂ ਖਾ ਸਕਦੇ ਆ ਜਾਂ ਇੱਥੋਂ ਦਾ ਜਿਹੜਾ ਗੁਰਦੁਆਰਾ ਸਾਹਿਬ ਦਾ langar ਹੈ ਨਹੀਂ ਖਾ ਸਕਦੇ?
ਹਾਂ ਖਾ ਸਕਦੇ, ਜਿਹੜਾ ਰੋਗੀ ਆ ਉਹਨੇ ਨਹੀਂ ਖਾਣਾ, ਬਾਕੀ ਜਿਹੜੇ ਮਰਜ਼ੀ ਛਕੋ। ਇੱਥੇ ਕੈਨੇਡਾ, ਅਮਰੀਕਾ, ਇੰਗਲੈਂਡ ਵਰਗੇ ਮੁਲਕ ਸਾਰੇ ਇੱਥੇ, ਸਾਰੇ ਦੇਸ਼ ਜਿਹੜੇ ਇੱਥੇ ਆਉਂਦੇ ਆ, ਇੱਥੋਂ ਬਾਬਾ ਜੀ rakh ਲੈ ਕੇ ਜਾਂਦੇ ਆ, ਉਸ ਦੇਸ਼ ਦੇ ਵਿੱਚ ਉੱਥੇ ਜਾ ਕੇ ਲਾਉਂਦੇ ਆ। ਐਡਾ ਵੱਡਾ ਕੋਈ ਕੰਮ ਨਹੀਂ, ਕੋਈ ਸਥਾਨ ਨਹੀਂ ਹੈਗਾ ਦੁਨੀਆ ਤੇ ਜਿੱਥੇ mitti ਲਾਇਆ ਰੋਗੀ ਗਲਿਆ ਤੇ ਸੜਿਆ, ਜਿਹੜਾ 100 ਕਰੋੜ ਦਾ ਨਹੀਂ ਰਾਜੀ ਹੁੰਦਾ ਉਹ ਇੱਥੋਂ ਹੁੰਦਾ।
ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਹਿੰਦੇ ਨੇ ਜਿੱਥੇ ਸਤਿਗੁਰਾਂ ਨੇ ਪੈਰ ਧਰੇ ਨੇ ਉੱਥੇ ਉਹ ਰੋਗ ਦੂਰ ਹੋ ਜਾਂਦੇ ਨੇ ਜਿੱਥੇ ਸਾਇੰਸ ਹੱਥ ਖੜੇ ਕਰ ਦਿੰਦੀ ਹੈ। ਸੋ ਐਸੇ ਇੱਕ ਗੁਰਦੁਆਰਾ ਸਾਹਿਬ ਦੀ ਤੁਹਾਨੂੰ ਅੱਜ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹ chambal ਪਿੰਡ ਹੈ ਜਿੱਥੇ ਕਿ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਵਾਇਆ ਗਿਆ ਸੀਗਾ। ਬੜਾ ਇਤਿਹਾਸਕ ਗੁਰਦੁਆਰਾ ਹੈ ਤੇ ਵੱਡੇ ਵੱਡੇ ਰੋਗ ਜਿਹੜੇ ਚਮੜੀ ਦੇ, ਜਿੱਥੇ ਡਾਕਟਰ ਜਿਹੜੇ ਨੇ ਸਾਇੰਸ ਦੇ ਡਾਕਟਰ ਨੇ ਹੱਥ ਖੜੇ ਕਰ ਦਿੰਦੇ ਨੇ, ਉਹ ਰੋਗ ਜਿਹੜੇ ਇੱਥੇ ਠੀਕ ਹੋ ਜਾਂਦੇ ਨੇ। 36 ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਕਹਿੰਦੇ ਨੇ ਖਤਮ ਹੁੰਦੀਆਂ chambal ਤੇ, ਤੇ ਉਸ ਤੋਂ ਵੱਧ ਵੀ ਜਿਹੜੀਆਂ ਬਿਮਾਰੀਆਂ ਕਈਆਂ ਨੇ ਠੀਕ ਕਰਾਈਆਂ ਨੇ ਇੱਥੋਂ। ਵੱਡੇ ਵੱਡੇ ਰੋਗ ਜਿਹੜੇ ਜਿਨ੍ਹਾਂ ਦਾ ਇਲਾਜ ਸਾਇੰਸ ਕੋਲ ਨਹੀਂ ਹੈਗਾ, ਉਹ ਇਲਾਜ ਇੱਥੇ ਹੁੰਦਾ। ਸੋ ਬਾਬਾ ਜੀ, ਸਭ ਤੋਂ ਪਹਿਲਾਂ ਫਤਿਹ ਬੁਲਾਈਏ ਜੀ ਆਪਾਂ, ਸਾਂਝ ਪਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਹਿਲਾਂ ਤੇ ਆਪਣੇ ਬਾਰੇ ਥੋੜ੍ਹਾ ਜਿਹਾ ਦੱਸ ਦਿਓ, ਕਿੰਨੇ ਸਾਲ ਹੋ ਗਏ ਇੱਥੇ, ਕੀ ਨਾਮ ਹੈ ਤੇ ਕਿਸ ਤਰ੍ਹਾਂ ਸੇਵਾ ਨਿਭਾ ਰਹੇ ਹੋ?
ਮੇਰਾ ਨਾਮ ਸੁਵਿੰਦਰਪਾਲ ਸਿੰਘ ਆ ਤੇ ਮੈਨੂੰ 6 ਸਾਲ ਹੋ ਗਏ, 5.5 6 ਸਾਲ ਹੋ ਗਏ ਇੱਥੇ ਸੇਵਾ ਕਰਦੇ ਨੂੰ।
ਹੂੰ।
ਹਾਂਜੀ,
ਤੇ ਬਾਬਾ ਜੀ, ਸਥਾਨ ਦਾ ਨਾਮ ਦੱਸ ਦਿਓ, sidhsaisahib ਲਿਖਿਆ ਤੇ ਭਾਵ।
ਇਹ ਧੰਨ ਧੰਨ ਬਾਬਾ ਸਿੱਧ ਸਰਸਾਈ ਜੀ, ਇਹ ਸਥਾਨ ਦਾ ਜਿੱਥੇ ਆਪਾਂ ਖਲੋਤੇ ਹਾਂ ਨਾਂ ਧੰਨ ਧੰਨ ਬਾਬਾ ਸਿੱਧ ਸਰਸਾਈ ਜੀ ਤੇ tarntaran sahib ਤੋਂ ਵਾਰਿਆ ਗੁਰੂ ਅਰਜਨ ਦੇਵ ਪਾਤਸ਼ਾਹ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਦਾ।
ਹੂੰ ਹੂੰ।
ਠੀਕ ਆ।
ਬਾਬਾ ਜੀ, ਭਾਵ ਕੀ ਹੈ sidhsaisahib ਤੋਂ?
ਬਾਬਾ ਸਿੱਧ ਸਰਸਾਈ ਦਾ ਭਾਵ ਇਹ ਆ ਵੀ ਉਹ ਜਿਸ ਤਰ੍ਹਾਂ ਕਰਮ ਨਹੀਂ ਹੁੰਦੀ, 5.5 ਫੁੱਟ ਦੀ ਕਰਮ ਹੁੰਦੀ ਆ ਤੇ ਉਹਦੇ ਵਿੱਚ ਸਰਸਾਈਆਂ ਹੁੰਦੀਆਂ ਵਾ। ਉਹ ਕੰਮ ਤੇ ਬਾਬਾ ਜੀ ਐਡਾ ਵੱਡਾ ਕਰਦੇ, ਦੁਨੀਆ ਤੇ ਕੋਈ ਨਹੀਂ ਕਰ ਸਕਦਾ, ਗਰੰਟਡ ਮੈਂ ਬਾਂਹ ਖੜੀ ਕਰਕੇ ਕਹਿਣਾ। ਐਡਾ ਵੱਡਾ ਕੋਈ ਕੰਮ ਨਹੀਂ, ਕੋਈ ਸਥਾਨ ਨਹੀਂ ਹੈਗਾ ਦੁਨੀਆ ਤੇ ਜਿੱਥੇ mitti ਲਾਇਆ ਰੋਗੀ ਗਲਿਆ ਤੇ ਸੜਿਆ, ਜਿਹੜਾ 100 ਕਰੋੜ ਦਾ ਨਹੀਂ ਰਾਜੀ ਹੁੰਦਾ ਉਹ ਇੱਥੋਂ ਹੁੰਦਾ, ਗਰੰਟਡ। ਜਿਹੜਾ ਉਹ ਅਸੀਂ ਮਰਜ਼ਾਦਾ ਮੈਂ ਦੱਸੂਗਾ ਤੇ ਉਹ ਮਰਜ਼ਾਦਾ ਦੇ ਵਿੱਚ ਨਾ ਰਾਜੀ ਹੋਏ ਤੇ ਅਸੀਂ ਉਹ ਗੱਲ ਦੀ
ਬਿਲਕੁਲ
ਕਰਦੇ ਹਾਂ। ਤੇ ਬਿਲਕੁਲ ਕਿਰਪਾ ਹੁੰਦੀ ਆ ਗੁਰੂ ਸਾਹਿਬ ਦੀ, ਪਰ ਸਾਡੇ ਵਿੱਚ ਕਮੀਆਂ ਰਹਿ ਜਾਂਦੀਆਂ। ਇੱਥੇ ਵਾਰਿਆ chambal ਦਾ, chambal ਦਾ ਵਾਰਿਆ ਤੇ 36 ਬਿਮਾਰੀਆਂ ਜਿਹੜੀਆਂ ਇੱਥੋਂ ਹਟਦੀਆਂ। ਕਾਹਦੇ ਨਾਲ? ਸ਼ਰਧਾ ਤੇ ਵਿਸ਼ਵਾਸ ਨਾਲ। ਜੇ ਆਪਾਂ ਸ਼ਰਧਾ ਤੇ ਵਿਸ਼ਵਾਸ ਕਰੀਏ, ਠੀਕ ਹੈ, ਤੇ ਬਿਲਕੁਲ ਇੱਥੋਂ ਸਾਰੇ ਰੋਗ ਹਟਦੇ ਆ। ਇੱਥੇ ਕੈਨੇਡਾ, ਅਮਰੀਕਾ, ਇੰਗਲੈਂਡ ਵਰਗੇ ਮੁਲਕ ਸਾਰੇ ਇੱਥੇ, ਸਾਰੇ ਦੇਸ਼ ਜਿਹੜੇ ਇੱਥੇ ਆਉਂਦੇ ਆ, ਇੱਥੋਂ ਬਾਬਾ ਜੀ rakh ਲੈ ਕੇ ਜਾਂਦੇ ਆ, ਉਸ ਦੇਸ਼ ਦੇ ਵਿੱਚ ਉੱਥੇ ਜਾ ਕੇ ਲਾਉਂਦੇ ਆ।
ਬਾਬਾ ਜੀ, ਗੱਲ ਕਿੱਥੋਂ ਸ਼ੁਰੂ ਹੁੰਦੀ, ਬਖਸ਼ ਕਿੱਦਾਂ ਹੋਈ ਸਤਿਗੁਰਾਂ ਦੀ, ਕਹਾਣੀ ਕਿੱਥੋਂ ਸ਼ੁਰੂ ਹੋਈ ਸੀ?
ਕਹਾਣੀ ਇੱਥੋਂ ਸ਼ੁਰੂ ਹੋਈ ਕਿ chambal ਪਿੰਡ ਦੇ ਬਾਬਾ ਜੀ ਆ ਤੇ ਆਪਣਾ ਨਿਤਨੇਮ ਕਰਕੇ, ਸੇਵਾ ਸਿਮਰਨ ਕਰਕੇ ਤੇ ਕਹੀ ਟੋਕਰੀ ਲੈ ਕੇ ਆਪਣਾ ਪ੍ਰਸ਼ਾਦਾ ਛਕ ਕੇ, ਰੋਟੀ ਪਾਣੀ ਖਾ ਕੇ, ਇੱਥੋਂ ਜਲ ਪਾਣੀ ਛਕ ਕੇ ਆਪਣਾ ਜਾਂ ਉਸ ਟਾਈਮ ਤੇ ਨਾਲ ਖੜਦੇ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਹੋਇਆ ਸੀ। ਇਹ ਖੁਸ਼ੀ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਨੇ tarntaran sahib ਸਰੋਵਰ ਦੀ ਸੇਵਾ ਲਵਾਈ ਸੀ। ਤੇ ਬਾਬਾ ਜੀ ਨੇਮੀ ਜਾਂਦੇ ਸੀ ਰੋਜ਼ ਕਹੀ ਟੋਕਰੀ ਆਪਣੇ ਲੈ ਕੇ, ਪ੍ਰਸ਼ਾਦਾ ਪਾਣੀ ਛਕ ਕੇ, ਤੇ ਰਾਹ 'ਚ ਕੋਈ ਲੱਕੜ ਬਾਲਣ ਮਿਲ ਜਾਂਦਾ ਸੀ, ਉਹ ਵੀ ਲੈ ਜਾਂਦੇ ਸੀ। ਲੰਮੇ ਸਮੇਂ ਤੋਂ ਸੇਵਾ ਕਰਦੇ ਰਹੇ। ਸੇਵਾ ਕਰਦਿਆਂ ਕਰਦਿਆਂ ਇੱਕ ਦਿਨ ਪਾਤਸ਼ਾਹ ਦੀਵਾਨ ਸਜਿਆ ਸੀ ਤੇ ਉੱਥੇ ਇੱਕ ਕੋਹੜ ਦੇ ਰੋਗ ਵਾਲਾ ਕੋਹੜੀ ਆ ਗਿਆ। ਉਹਨੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਅਗਾੜੀ ਫਰਿਆਦ ਕੀਤੀ, ਪਾਤਸ਼ਾਹ ਮੈਂ ਕੋਹੜ ਦੇ ਰੋਗ ਨਾਲ ਪੀੜਤ ਹਾਂ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸੰਗਤ ਦੇ ਵਿੱਚ ਆਵਾਜ਼ ਲਾਈ, ਮੇਰਾ ਨੇਮੀ ਸਿੱਖ ਉੱਠੋ। ਜਿਹੜਾ ਨਿਤਨੇਮੀ ਇੱਥੇ ਸੇਵਾ ਕਰਦਾ ਰਿਹਾ ਹੋਵੇ, ਨੇਮੀ ਸਿੱਖ ਉੱਠੋ, ਜਿਹਨੇ ਇੱਥੋਂ ਦਾ ਜਲ ਪਾਣੀ ਨਾ ਛਕਿਆ ਹੋਵੇ ਤੇ ਸੇਵਾ ਇੱਥੇ ਕੀਤੀ ਹੋਵੇ। ਬਾਬਾ ਜੀ ਪਹਿਲੇ ਬਚਨ ਨਾਲ ਨਹੀਂ ਉੱਠੇ। ਫਿਰ ਦੂਸਰਾ ਬਚਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਛੱਡਿਆ ਤੇ ਬਾਬਾ ਜੀ ਨੇ ਸੋਚਿਆ ਵੀ ਹੋਰ ਵੀ ਕੋਈ ਹੋ ਸਕਦਾ, ਮੈਂ ਇਕੱਲਾ ਨਹੀਂ ਗਾ ਇਹੋ ਜਿਹਾ ਵੀ ਜਿਹਨੇ ਇੱਥੋਂ ਦਾ ਜਲ ਪਾਣੀ ਨਾ ਛਕਿਆ ਹੋਵੇ।
ਛਕਿਆ ਹੋਵੇ।
ਦੋ ਬਚਨਾਂ ਨਾਲ ਬਾਬਾ ਜੀ ਨਹੀਂ ਉੱਠੇ। ਤੀਸਰਾ ਬਚਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਾਡੇ ਪਿੰਡ ਦਾ ਨਾਂ ਲਿਆ ਵੀ ਬਾਬਾ ਚੰਬਲਾ ਉੱਠ, ਲਾ ਪੱਲਾ ਇਹਨੂੰ। ਉਸ ਟਾਈਮ ਤੇ ਜੋ ਵੀ ਬਾਬਾ ਜੀ ਨੂੰ ਆਖਿਆ ਹੋਊਗਾ। ਤੇ ਉਹਨੇ ਆਖਿਆ, ਬਾਬਾ ਜੀ ਉੱਠ ਕੇ ਤੇ ਲਾਓ ਪੱਲਾ ਕੋਹੜੇ ਨੂੰ। ਤੇ ਬਾਬਾ ਜੀ ਨੇ ਕੋਹੜੇ ਨੂੰ ਪੱਲਾ ਲਾ ਕੇ ਤੇ ਗਲ 'ਚ ਪੱਲਾ ਪਾ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਸੱਤ ਵਾਰੀ ਪੱਲਾ ਲਾਇਆ, ਕੋਹੜੇ ਦੇ ਗਲ 'ਚ ਪੱਲਾ ਪਾ ਕੇ ਆਪਣੇ ਅਗਾੜੀ ਖਲੋ ਕੇ ਗੁਰੂ ਅਰਜਨ ਦੇਵ ਪਾਤਸ਼ਾਹ, ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਦੇ, ਤੇ ਕਿਹਾ, ਬਾਬਾ ਜੀ ਮੇਰੇ ਪੱਲੇ 'ਚ ਗਰੀਬ ਸਿੱਖ ਦੇ ਕੀ ਤਾਕਤ ਆ, ਮੇਰੇ ਪੱਲਾ ਲਾਉਣ ਨਾਲ ਕੋਹੜ ਦੂਰ ਹੋ ਜਾਊਗਾ। ਉਹਨੇ ਆਖਿਆ, ਜਾ ਤੇਰੇ ਪਿੰਡ ਦਾ ਤੇਰੀ ਯਾਦ ਦਾ ਕੋਈ ਵੀ ਪੱਲਾ ਲਾ ਦੂ ਆਉਣ ਵਾਲੇ ਸਮਿਆਂ 'ਚ। ਤੇ ਜੇ ਪਹਿਲੇ ਦੂਸਰੇ ਬਚਨ ਨਾਲ ਉੱਠਦੋਂ ਫਿਰ ਇੱਥੋਂ ਕੋਹੜੇ ਰਾਜੀ ਹੋਣੇ ਸੀ। ਹੁਣ chambal ਦੇ ਰੋਗ ਵਾਲੇ ਜਿੰਨੇ ਵੀ ਆਉਣਗੇ ਤੇ ਇਹ ਤੇਰੇ ਰਾਜੀ ਹੋਣਗੇ, ਤੇਰੇ ਪਿੰਡ ਦਾ ਕੋਈ ਰਹਿੰਦੀ ਦੁਨੀਆ ਤੱਕ।
ਤੇ ਉਹਨੇ ਆਖਿਆ ਜੀ ਕਲਯੁੱਗ 'ਚ ਬਿਮਾਰੀ ਫੈਲ ਗਈ, ਮੈਂ ਅੰਨ ਪਾਣੀ ਕਿੱਥੋਂ ਛਕਾਊਂਗਾ? ਬਾਬਾ ਜੀ ਨੇ ਆਖਿਆ ਜਿਹੜਾ ਤੇਰੇ ਦਰ ਦਾ ਕੋਈ ਪਾਣੀ ਵੀ ਪੀਊਗਾ ਰੋਗੀ, ਉਹਦਾ ਰੋਗ ਨਾ ਹਟੂਗਾ। ਉਹ ਅਸੀਂ ਚਰਨ ਗੰਗਾ ਤੇ ਬੋਰਡ ਲਿਖ ਕੇ ਲਾਇਆ ਵੀ ਇੱਥੋਂ ਦਾ ਜਲ ਪਾਣੀ ਰੋਗੀ ਨੇ ਨਹੀਂ ਛਕਣਾ। ਜਿਹੜੇ ਰੋਗੀ ਦੇ ਨਾਲ ਆਉਂਦੇ ਆ, ਉਹ ਇੱਥੇ langar ਲੱਗਾ ਹੁੰਦਾ 12 ਘੰਟੇ, ਜਦੋਂ ਮਰਜ਼ੀ ਪ੍ਰਸ਼ਾਦਾ ਪਾਣੀ ਛਕ ਸਕਦੇ ਆ।
ਤੇ ਬਾਬਾ ਜੀ, ਪ੍ਰਸ਼ਾਦ ਇੱਥੋਂ ਖਾ ਸਕਦੇ ਆ ਜਾਂ ਇੱਥੋਂ ਦਾ ਜਿਹੜਾ ਗੁਰਦੁਆਰਾ ਸਾਹਿਬ ਦਾ langar ਹੈ, ਨਹੀਂ ਖਾ ਸਕਦੇ?
ਜਿਹੜਾ ਰੋਗੀ ਆ ਉਹਨੇ ਨਹੀਂ ਖਾਣਾ, ਬਾਕੀ ਜਿਹੜੇ ਮਰਜ਼ੀ ਛਕੋ।
ਅੱਛਾ, ਉਹ ਪ੍ਰਸ਼ਾਦ ਵੀ ਨਹੀਂ ਲੈ ਸਕਦਾ?
ਰੋਗੀ ਨੂੰ ਨਹੀਂ, ਗੁੜ ਦਾ ਪ੍ਰਸ਼ਾਦ ਅਸੀਂ ਦਿੰਦੇ ਰੋਗੀ ਨੂੰ।
ਅੱਛਾ, ਹੋਰ ਜਲ ਪਾਣੀ langar?
ਉਹ ਸਾਡੇ ਪਿੰਡ ਦਾ ਨਹੀਂ, ਉਹ ਆਪਣਾ ਪਾਣੀ ਲਿਆਂਦਾ, ਆਪਣੀ ਰੋਟੀ ਪਾਣੀ ਲਿਆਂਦਾ, ਉਹ ਖਾ ਸਕਦਾ।
ਅੱਛਾ, ਪੂਰੇ ਪਿੰਡ ਦਾ ਹੀ ਨਹੀਂ ਛਕਣਾ ਉਹਨੇ ਰੋਗੀ ਨੇ?
ਸਾਡੇ ਜੂਹ ਦਾ ਨਹੀਂ ਛਕਣਾ, ਬਾਹਰ ਨਿਕਲ ਕੇ 2 ਕਿਲੋਮੀਟਰ ਬਾਹਰ।
ਫੇਰ ਜਲ ਜੀ।
ਇਹ ਬਾਬਾ ਜੀ ਦੇ, ਬਾਬਾ ਸਥਾਨ ਦੀ ਦਿੰਦੇ ਅਸੀਂ ਪਵਿੱਤਰ ਮਿੱਟੀ, ਪਰ ਉਹਨੂੰ ਮਿੱਟੀ ਨਹੀਂ ਕਹਿਣਾ, rakh ਸਾਹਿਬ ਕਹਿਣਾ। ਉਹ ਇੰਨੀ ਕੁ ਲੈ ਜਾਣੀ ਹੈ, ਇੱਕ ਬਰਤਨ ਲੈਣਾ ਐਡਾ ਕੁ ਮਿੱਟੀ ਦਾ, rakh ਉਹਦੇ ਵਿੱਚ ਪਾ ਲਈਦੀ ਆ, ਉਹਦੇ ਵਿੱਚ ਪਾ ਕੇ ਉਸ ਕਮਰੇ 'ਚ ਲੈ ਜਾਣੀ ਜਿੱਥੇ ਮੀਟ, ਸ਼ਰਾਬ, ਸਿਗਰਟ, ਤਮਾਕੂ, ਆਂਡਾ, ਇਹੋ ਜਿਹਾ ਬੰਦਾ ਨਾ ਆਵੇ। ਨਾਲ ਇੱਕ ਕੌਲੀ ਲੈਣੀ ਪਲਾਸਟਿਕ ਦੀ, ਭਾਵੇਂ ਕੌਲੀ, ਗਲਾਸ।
ਬਾਬਾ ਜੀ, ਆਪਾਂ ਕਰਕੇ ਦਿਖਾ ਸਕਦੇ ਹਾਂ? ਆਜੋ, ਨਾਲ ਨਾਲ ਦਿਖਾ ਦਿੰਦੇ ਹਾਂ ਆਪਾਂ। ਉਹ rakh ਸਾਹਿਬ ਜਿਹੜਾ ਮਿੱਟੀ ਨੂੰ rakh ਸਾਹਿਬ ਆਪਾਂ ਇੱਥੋਂ ਜਿਹੜੀ ਲੈ ਕੇ
ਬਾਬਾ ਜੀ ਸਥਾਨ rakh ਸਾਹਿਬ ਕਹਿਣਾ, ਮਿੱਟੀ ਨਹੀਂ ਕਹਿਣਾ, ਕਿਉਂਕਿ ਸਾਡੀ ਜ਼ਬਾਨ ਮਤਲਬ ਬਿਆਨ ਕਰਕੇ ਦੱਸ ਨਹੀਂ ਸਕਦੀ ਕਿ ਕੀ ਉਹਦੇ ਵਿੱਚ ਤਾਕਤ ਹੈ, ਕਿੰਨੀਆਂ ਸ਼ਕਤੀਆਂ।
ਤਾਕਤ ਹੈ, ਕੀ
ਉਹ ਮਿੱਟੀ ਨਹੀਂ ਉਹਨੂੰ ਕਹਿਣਾ, ਉਹਨੂੰ rakh ਸਾਹਿਬ ਕਹਿਣਾ।
ਬਿਲਕੁਲ, ਆਪਾਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜੇ ਮਿੱਟੀ ਦੇ ਬਰਤਨ ਵੀ ਲੱਗੇ ਆ। ਤੇ ਬਾਬਾ ਜੀ, ਇਹ ਮਿੱਟੀ ਦੇ ਬਰਤਨਾਂ ਦਾ ਵੀ ਕੋਈ ਇਹਨਾਂ ਨਾਲ
ਇਹਨਾਂ ਦੇ ਵਿੱਚ ਪਾ ਕੇ rakh ਖੜਦੇ ਆ।
ਅੱਛਾ, ਇਹਨਾਂ 'ਚ ਪਾ ਕੇ rakh ਲੈ
ਪਾ ਕੇ ਖੜਦੇ, ਹਾਂਜੀ, ਇਹ ਇਸ ਕਰਕੇ ਰੱਖੇ ਆ। ਇਹਨਾਂ ਦੇ ਵਿੱਚ ਪਾ ਕੇ ਲੈ ਜਾਂਦੇ ਆ।
ਬਿਲਕੁਲ। ਸੋ ਆਜੋ ਆਪਾਂ ਨਾਲ ਨਾਲ ਇੱਥੇ ਦਿਖਾਉਂਦੇ ਹਾਂ। ਤੁਸੀਂ ਦੇਖੋ ਸੰਗਤ ਜੀ, ਇੱਥੋਂ ਜਿਹੜੀ rakh ਮਿਲਦੀ ਹੈ। ਸੋ ਇਹ ਉਹ ਕਮਰਾ ਜਿੱਥੋਂ ਕਿ ਸੰਗਤ ਦਾ ਜਿਹੜਾ ਹਰੇਕ ਰੋਗ ਦੂਰ ਹੁੰਦਾ ਚਮੜੀ ਨੂੰ ਲੈ ਕੇ। ਸੋ ਬੜੇ ਭਾਗਾਂ ਵਾਲੇ ਹੋ ਜੇ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਨਾਲ ਨਾਲ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਬਾਬਾ ਜੀ, ਇਹ rakh ਸਾਹਿਬ ਹੈ ਸਾਰੀ?
ਹਾਂ, ਇਹ rakh ਸਾਹਿਬ ਹੈ ਜੀ, ਇਹ ਅਸੀਂ ਦਿੰਦੇ ਆ। ਤੇ ਇਹ ਖੜੀ ਦੀ ਆ, ਉਹ ਬਰਤਨ ਦੇ ਵਿੱਚ ਪਾ ਕੇ ਤੇ ਬਰਤਨ ਤੋਂ ਥੋੜ੍ਹੀ ਜਿਹੀ ਇਸ ਤਰ੍ਹਾਂ ਕੱਢ ਲੈਣੀ ਆ। ਇਸ ਤਰ੍ਹਾਂ ਥੋੜ੍ਹੀ ਜਿਹੀ ਕੱਢ ਲੈਣੀ ਆ। ਇਸ ਤਰ੍ਹਾਂ ਕੱਢ ਕੇ ਤੇ ਕੌਲੀ 'ਚ ਪਾ ਕੇ ਤੇ ਥੋੜ੍ਹਾ ਜਿਹਾ ਉਹ ਜਿਹੜਾ ਗਲਾਸ ਉਹ 'ਚ ਪਾਣੀ ਪਾ ਕੇ ਘੋਲ ਕੇ ਆਪਣੇ ਸਰੀਰ ਤੇ ਪਤਲੀ ਪਤਲੀ ਲਾਉਣੀ, ਗਾੜ੍ਹੀ ਨਹੀਂ ਲਾਉਣੀ, ਜ਼ਿਆਦੀ ਨਹੀਂ ਲਾਉਣੀ, ਪਤਲੀ ਪਤਲੀ ਲਾਉਣੀ। ਲਾ ਕੇ ਤੇ ਬਾਬਾ ਜੀ ਦਾ ਨਾਮ ਜਪਣਾ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਬਾਬਾ ਸਿੱਧ ਸਰਸਾਈ। 15-20 ਮਿੰਟ, ਅੱਧਾ ਘੰਟਾ ਜਪੋ, ਜਿੰਨਾ ਜ਼ਿਆਦਾ ਜਪੋ ਕਿਰਪਾ ਹੋਗੀ। ਉਸ ਤੋਂ ਬਾਅਦ ਚਮੜੇ ਦਾ ਜੋੜਾ ਨਹੀਂ ਪਾਉਣਾ, ਚਮੜੇ ਦੀ ਕੋਈ ਬੈਲਟ ਬਲਟ ਨਹੀਂ ਲਾਉਣੀ।
ਠੀਕ।
ਠੀਕ ਆ, ਪਲਾਸਟਿਕ ਦੇ ਬੂਟ ਪਾਓ, ਟਾਕੀ ਦੇ ਬੂਟ, ਕੈਂਚੀ ਚਲੋ ਪਾ ਸਕਦੇ, ਰਬੜ ਦੇ ਬੂਟ ਪਾਓ। ਮੁੜ ਕੇ ਨਾ rakh ਲਾਹੁਣੀ ਤੇ ਨਾ ਲਾਉਣੀ। ਇਹਦਾ ਮਸਲਾ ਕੀ, ਜਿਸ ਤਰ੍ਹਾਂ ਅੱਜ 6 ਵਜੇ ਆਪਾਂ ਲਾ ਲਈ ਆ, ਕੱਲ੍ਹ 6 ਵਜੇ ਲਾਉਣੀ, 24 ਘੰਟਿਆਂ ਬਾਅਦ ਲਾਉਣੀ ਆ, ਮੁੜ ਕੇ ਨਾ ਲਾਹੁਣੀ ਤੇ ਨਾ ਲਾਉਣੀ। 40 ਦਿਨਾਂ ਤੋਂ ਪਹਿਲਾਂ ਅਰਮਾਨ ਆ ਗਿਆ, ਫਿਰ 40-42 ਦਿਨ ਲਾਈ ਦੀ ਆ। ਜੇ 40 ਚ ਰੋਗ ਰਹਿੰਦਾ ਤੇ ਫਿਰ ਵੱਧ ਲਾਉਣੀ ਪੈਂਦੀ ਆ, ਵੀ ਉੱਤੇ ਵੀ ਦਿਨ ਲਾ ਲਓ। ਕਈ ਵਾਰੀ ਜੜ੍ਹਾਂ ਵਾਲੀ ਉਹ ਚੀਜ਼ ਹੁੰਦੀ ਆ ਤੇ ਫਿਰ ਉਹਦੀਆਂ ਜੜ੍ਹਾਂ ਬਾਹਰ ਨਿਕਲਦੀਆਂ। ਜਿਹਦੀ 40 ਤੋਂ ਪਹਿਲਾਂ ਮਰ ਜਾਂਦੀ, ਉਹ ਫਿਰ 40 ਦਿਨ ਲਾਉਂਦਾ, ਉਹਦੀਆਂ ਜੜ੍ਹਾਂ ਵਾਲੀ ਨਹੀਂ ਹੁੰਦੀ। ਜਿਹਦੀ ਜੜ੍ਹਾਂ ਵਾਲੀ ਹੁੰਦੀ ਆ ਤੇ ਉਹ ਫਿਰ ਵੱਧ ਲਾਉਣੀ ਪੈਂਦੀ ਆ, ਫਿਰ ਉਹ ਵੱਧ ਲਾਓ, ਠੀਕ ਆ। ਉਸ ਤੋਂ ਬਾਅਦ ਵੱਧ ਲਾਉਣੀ ਆ। ਦੂਰ ਨੇੜੇ ਵਾਂਢੇ ਨਹੀਂ ਜਾਣਾ, ਵਾਂਢੇ ਸਮਝਦੇ ਜਿਸ ਤਰ੍ਹਾਂ ਆਪਾਂ ਰਿਸ਼ਤੇਦਾਰਾਂ ਦੇ ਨਹੀਂ ਜਾਣਾ, ਰਾਤ ਨਹੀਂ ਕਿਤੇ ਜਾ ਕੇ ਰਹਿਣਾ, ਕਿਉਂਕਿ ਉਸ ਚੀਜ਼ਾਂ ਨਾਗਾ ਨਹੀਂ ਪੈਣਾ ਜਿਹੜਾ ਰੋਜ਼ ਲੱਗਣੀ ਚਾਹੀਦੀ ਆ।
ਰਿਸ਼ਤੇਦਾਰਾਂ ਦੇ, ਨਾਨਕੇ ਦੇ। ਹੂੰ ਹੂੰ
ਸਰੀਰ ਜਿਹੜਾ ਬਿਲਕੁਲ। ਉਸ ਤੋਂ ਬਾਅਦ ਵਾਂਢੇ ਆ ਜਿੱਥੇ ਮੀਟ ਸ਼ਰਾਬ ਚੱਲਦਾ, ਪਾਰਟੀ ਆ, ਨਹੀਂ ਜਾਣਾ, ਨਹੀਂ ਪ੍ਰਸ਼ਾਦਾ ਛਕਣਾ, ਜੂਠਾ ਕਿਸੇ ਨੂੰ ਦੇਣਾ ਨਹੀਂ, ਜੂਠਾ ਕਿਸੇ ਦਾ ਖਾਣਾ ਨਹੀਂ, rakh ਕਿਸੇ ਨੂੰ ਦੇਣੀ ਨਹੀਂ।
ਹੂੰ ਹੂੰ
ਗੁਰਦੁਆਰੇ ਜਾ ਕੇ ਜੋੜਿਆਂ ਜੂਠੇ ਬਰਤਨਾਂ ਵਾਲੀ ਕਿਤੇ ਸੇਵਾ ਨਹੀਂ ਕਰਨੀ, ਹੋਰ ਕੋਈ ਕਰ ਲਓ। ਉਸ ਤੋਂ ਬਾਅਦ ਸਰੀਰ ਜਿਹੜਾ ਇਹ ਸੁੱਚਾ ਤੇ ਪਵਿੱਤਰ, ਜਿਹੜਾ ਗ੍ਰਸਤ ਮਾਰਕ ਨਹੀਂ ਕਰਨਾ, ਘਰ ਵਾਲੀ ਨੂੰ ਟੱਚ ਨਹੀਂ ਕਰਨਾ ਜਿੰਨਾ ਚਿਰ ਅੱਖ ਲਾਉਣੀ, ਬਿਲਕੁਲ ਸੁੱਚੇ ਪਵਿੱਤਰ।
ਅੱਛਾ ਬਾਬਾ ਜੀ, ਆਪਣੀ ਪਤਨੀ ਨੂੰ ਵੀ ਹੱਥ ਨਹੀਂ ਲਾਉਣਾ ਉਹਦੇ ਨਾਲ?
ਜੇ
ਬਿਲਕੁਲ।
ਨਾ ਟੱਚ ਨਹੀਂ ਕਰਨਾ, ਕਿਉਂਕਿ ਇਹਦੀ ਮਰਜ਼ਾਦਾ ਇਹ ਆ, ਜੇ ਕਰੂਗਾ ਤੇ ਫਿਰ ਉਹਨੂੰ ਰਮਾਨ ਨਹੀਂ ਆਉਂਦਾ, ਫਿਰ ਉਹ ਮਰਜ਼ਾਦਾ ਭੰਗ ਹੁੰਦੀ ਆ।
ਹੂੰ।
ਤੇ ਅਸੀਂ ਦੱਸ ਕੇ ਘਲਾਉਂਦੇ ਆ, ਪਰ ਸੰਗਤ ਕਈ ਮੰਨਦੇ, ਕਈ ਫਿਰ ਨਹੀਂ ਮੰਨਦੇ, ਤੇ ਫਿਰ ਔਖੇ ਹੁੰਦੇ ਆ।
ਮਰਿਆਦਾ ਭੰਗ ਹੁੰਦੀ। ਉਹ ਫਿਰ ਜੇ ਮਰਿਆਦਾ ਤੇ ਪਾਲਣ ਕਰਨੀ ਪੈਣੀ, ਡਾਕਟਰ ਕੋਲ ਵੀ ਜਾਈਏ, ਡਾਕਟਰ ਵੀ 100 ਚੀਜ਼ਾਂ ਦੱਸ ਦਿੰਦਾ ਇਹ ਨਹੀਂ ਕਰਨੀ।
ਹਾਂ, ਮਰਜ਼ਾਦਾ ਪਾਲਣ ਕਰੂਗਾ ਫਿਰ ਕਿਰਪਾ ਹੋਊਗੀ, ਜੇ ਮਰਜ਼ਾਦਾ ਪਾਲਣ ਨਹੀਂ ਕਰਦਾ, ਆਹ ਹੁਣ ਅੰਮ੍ਰਿਤ ਛਕਿਆ ਗੁਰੂ ਦਾ, ਤੇ ਜੇ ਗੁਰੂ ਦੇ ਵਚਨਾਂ ਦੇ ਪਹਿਰਾ ਨਹੀਂ ਦਿੰਦੇ ਤੇ ਫਿਰ ਕਿਤਨਾ ਗੱਡੀ ਚੱਲੂਗੀ?
ਹਾਂ। ਹੂੰ। ਬਿਲਕੁਲ ਬਿਲਕੁਲ। ਜੋ ਹੁਕਮਨਾਮੇ ਨੇ ਜੋ ਲਿਖਿਆ ਸਿਧਾਂਤ ਬਣਿਆ, ਬਿਲਕੁਲ।
ਪਹਿਰਾ ਦੇਣਾ ਪੈਂਦਾ। ਜੋ ਬਾਬਾ ਜੀ ਦਾ ਸਿਧਾਂਤ ਬਣਿਆ ਉਹ ਤੇ ਫਿਰ ਉਹਨੂੰ ਕੀ ਕਰਨਾ, ਜਲ ਪ੍ਰਵਾਹ ਕਰਨਾ, ਕੋਈ ਦਰਿਆ ਨਹਿਰ ਸੂਆ ਹੋਵੇ ਵਗਦੇ ਪਾਣੀ 'ਚ ਕੋਈ ਚੀਜ਼ ਘਰ ਨਹੀਂ ਰੱਖਣੀ।
ਹੂੰ
ਜਲ ਪ੍ਰਵਾਹ ਕਰਕੇ ਕਿਲੋ ਸਰੇ, 2 ਕਿਲੋ ਸਰੇ ਆਟਾ, ਥੋੜ੍ਹੀ ਜਿਹੀ ਦਾਲ, ਥੋੜ੍ਹਾ ਜਿਹਾ ਘਿਓ, ਹਲਦੀ, ਮਸਾਲਾ, ਖੰਡ ਖੁੰਡ, langar ਦਾ ਸਮਾਨ ਜਿਹੜਾ ਦਾ। ਕਿਉਂਕਿ ਬਾਬਾ ਜੀ ਦੀ ਮਰਜ਼ਾਦਾ ਸੀ, ਪਹਿਲਾਂ ਕੰਜਕਾਂ ਖਵਾਉਂਦੇ ਸੀ, 5 ਜਾਂ 7 ਲੜਕੀਆਂ ਕੰਨਿਆ ਕੁਆਰੀਆਂ ਨੂੰ ਪ੍ਰਸ਼ਾਦਾ ਛਕਾਉਣ ਦੀ ਮਰਜ਼ਾਦਾ ਸੀ, ਜਿਹੜੀਆਂ ਵਿਆਹੀਆਂ ਤੇ ਮੰਗੀਆਂ ਨਹੀਂ।
ਹੂੰ ਹੂੰ
ਪਰ ਅੱਜ ਕੱਲ੍ਹ ਤੇ ਕੋਈ ਕਿਸੇ ਦੇ ਘਰੋਂ ਪ੍ਰਸ਼ਾਦਾ ਛਕਦਾ ਨਹੀਂ। ਤੇ ਤੁਸੀਂ ਕੀ ਕਰਨਾ ਵੀ ਕਿਸੇ ਗੁਰਦੁਆਰੇ ਸਾਹਿਬ ਆਖੀਦਾ ਵੀ ਚੜ੍ਹਾ ਦਿਓ, ਲਾਗੇ ਗੁਰਦੁਆਰਾ ਸਾਹਿਬ ਹੈ, langar ਚੱਲਦਾ, ਉੱਥੇ ਚੜ੍ਹਾ ਦਿਓ। ਜੇ ਕਿਸੇ ਨੇ ਇੱਥੇ ਆਉਣਾ ਹੋਵੇ ਸ਼ੁਕਰਾਨਾ ਕਰਨ ਤੇ ਇੱਥੇ ਵੀ ਆਣ ਕੇ ਆ ਸਕਦਾ, ਬਿਲਕੁਲ ਸੁੱਚੇ ਪਵਿੱਤਰ ਰਹਿਣਾ, ਠੀਕ ਆ।
ਹੂੰ।
ਤੇ ਦੂਜੀ ਗੱਲ ਆ, ਕਮੇਟੀ ਦਾ ਨੰਬਰ ਆ,
ਬਾਬਾ ਜੀ, ਗੁੜ ਚੜਾਈ ਦਾ ਇੱਥੇ ਬਾਅਦ ਚ।
ਆਹ 2.25 ਕਿਲੋ ਗੁੜ ਚੜਾਈ ਦਾ।
ਇਹ ਇਤਿਹਾਸ ਬਾਬਾ ਜੀ ਨੇ ਜਿਹੜੇ ਤੁਸੀਂ ਦੇਖੋ ਪੈਂਪਲੇਟ ਛਪਾਏ ਨੇ, ਇਤਿਹਾਸ ਦੱਸਿਆ ਸੰਗਤ ਨੂੰ।
ਤੇ ਆਹ ਜਿਹੜਾ ਅਸੀਂ ਇਤਿਹਾਸ ਦਿੰਦੇ ਹਾਂ, ਆਹ ਵੇ ਆਹ ਜਿਹੜਾ ਅਸੀਂ ਇਤਿਹਾਸ ਦਿੰਦੇ ਨਾਲ, ਆਹ ਜੋ ਮੈਂ ਬੋਲਿਆ ਆਹ ਥੱਲੇ ਵਾਲੇ ਬੰਨੇ ਲਿਖਿਆ, ਆਹ ਉਤਲੇ ਬੰਨੇ ਕਮੇਟੀ ਦੇ 2 ਟੈਲੀਫੋਨ ਨੰਬਰ ਆ, ਆਹ ਬਾਬਾ ਜੀ ਦਾ ਨਾਮ ਆ।
ਹੂੰ ਹੂੰ
ਜੇ ਮੇਰੇ ਨਾਲ ਗੱਲ ਕਰਨੀ ਹੋਵੇ ਮੇਰਾ, ਹਾਂਜੀ, ਜੇ ਮੇਰੇ ਨਾਲ ਕਿਸੇ ਨੇ ਗੱਲ ਕਰਨੀ, ਮੇਰਾ ਨੰਬਰ YouTube 'ਤੇ ਇੰਟਰਨੈਟ 'ਤੇ ਚੱਲਦਾ 7347372573।
ਹੂੰ। ਬਾਬਾ ਜੀ, ਸਥਾਨ ਫੇਰ ਕਦੀ ਦੱਸ ਦਈਏ, ਸਥਾਨ ਵੀ ਦੱਸ ਦਈਏ ਕਦੀ, ਸਥਾਨ ਕਿਹੜਾ?
ਹਾਂਜੀ, ਇਹ ਸਥਾਨ chambal ਪਿੰਡ ਆ, ਧੰਨ ਧੰਨ ਬਾਬਾ ਸਿੱਧ ਸਰਸਾਈ ਦਾ ਸਥਾਨ ਹੈ। 2.25 ਕਿਲੋ ਗੁੜ ਦੀ ਮਰਜ਼ਾਦਾ, ਗੁੜ ਜ਼ਰੂਰ ਲਿਆਉਣਾ, ਠੀਕ ਆ। ਤੇ ਇੱਥੇ ਆਪਣਾ ਸ਼ੇਰੋਂ ਤੋਂ ਉੱਤਰ ਜਾਣਾ, ਸ਼ੇਰੋਂ ਤੋਂ ਆਣ ਕੇ 2 ਕਿਲੋਮੀਟਰ ਦੀ ਦੇ ਵਾਲੇ ਵਾਲੇ ਬੰਨੇ chambal ਪਿੰਡ ਆ। ਜੇ ਅੰਮ੍ਰਿਤਸਰ ਵੱਲੋਂ ਆਉਣਾ ਤਾਂ ਵੀ ਸ਼ੇਰੋਂ ਆਉਣਾ, ਜੇ ਹਰੀਕਿਆਂ ਵੱਲੋਂ ਆਉਣਾ ਤਾਂ ਵੀ ਸ਼ੇਰੋਂ ਆਉਣਾ, ਠੀਕ ਆ। ਜੇ ਕਿਸੇ ਨੂੰ ਨਾ ਪਤਾ ਲੱਗੇ ਤੇ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਲਏ, ਇਹਨਾਂ ਦੋਵਾਂ 'ਤੇ ਕਰ ਲਏ, ਮੇਰੇ ਵਾਲੇ 'ਤੇ ਕਰ ਲਏ, ਜਿੱਥੇ ਮਰਜ਼ੀ ਕਰ ਲਏ, ਅਸੀਂ ਜਵਾਬ ਦਿਆਂਗੇ ਉਸੇ ਵੇਲੇ ਉਹਨੂੰ।
ਬਾਬਾ ਜੀ ਤੁਸਾਂ ਦੀ ਬਿਲਕੁਲ। ਬਾਬਾ ਜੀ, ਇੱਕ ਆਖਰੀ ਸਵਾਲ ਹੈ, ਤੁਸਾਂ ਦੀ ਤੇ ਦਾੜ੍ਹੀ ਚਿੱਟੀ ਹੋ ਗਈ, ਇੰਨਾ ਸਮਾਂ ਬਿਤਾ ਲਿਆ ਇੱਥੇ, ਤੇ ਕਿੰਨੇ ਕੁ ਕਰਿਸ਼ਮੇ ਦੇਖ ਲਏ ਅੱਖੀਂ ਵੈਸੇ ਆਪਣੀ?
ਹਾਂਜੀ, ਕਿਤਨਾ ਰੋਗੀ ਰੋਗੀ ਮੇਰੀ ਜ਼ਬਾਨ ਦੱਸ ਨਹੀਂ ਸਕਦੀ, ਅਰਬਾਂ ਹੀ ਰੋਗ ਰਾਜੀ ਹੋ ਚੁੱਕੇ, ਅਰਬਾਂ ਕਰੋੜਾਂ ਲੋਕ ਏਡੀ ਕ੍ਰਿਸ਼ਨ।
ਬਿਲਕੁਲ ਰੋਗੀ ਕਿੰਨੇ ਕੁ ਠੀਕ ਹੁੰਦੇ? ਜਿੱਥੇ ਡਾਕਟਰਾਂ ਦੀ ਸਾਇੰਸ ਖਤਮ ਹੈ ਉੱਥੇ।
ਹਾਂ, ਕਰੋੜਾਂ। ਆਹ ਕਿੰਨੀ ਵਾਰਾਂ ਕਮਰਾ ਵੇਖ ਲਓ, ਕਿੱਡਾ ਕਮਰਾ ਵੱਡਾ, ਇਹ ਕਿੰਨੀ ਵਾਰਾਂ ਭਰਿਆ।
ਹੂੰ
ਆਹ ਹੁਣ 2 ਮਹੀਨੇ ਹੋ ਗਏ, ਪਹਿਲਾਂ ਇੱਥੇ 2 ਟਰਾਲੇ ਪਾਏ ਸੀ, 3। ਆਹ ਵੇਖ ਲਓ, ਆਹ ਕਿੰਨੀ ਕੁ ਰਹਿ ਗਈ, ਤੇ ਉਹ ਤੇ ਪਹਿਲਾਂ ਦੀ ਆਹ ਵੇਖ ਲਓ ਕਿੰਨੀ ਚਲੇ ਗਈ ਇੱਥੇ ਹੀ।
ਹੂੰ।
ਇਹ ਬਿਲਕੁਲ ਗਰੰਟਡ ਰਮਾਨ ਆਊਗਾ, ਪਰ ਅਸੀਂ ਮਰਜ਼ਾਦਾ 'ਚ ਨਾ ਫਰਕ ਪਾਈਏ।
ਮਰਿਆਦਾ ਜੀ,
ਹਾਂ, ਮਰਜ਼ਾਦਾ ਜਿਹੜੀ ਹੈ ਨਾ ਬਾਬਾ ਜੀ ਦੀ ਬਣਾਈ ਹੋਈ, ਉਹ 'ਚ ਨਾ ਫਰਕ ਪਾਈਏ, ਬਿਲਕੁਲ ਮਰਜ਼ਾਦਾ 'ਚ ਫਰਕ ਨਹੀਂ ਪਾਉਂਦੇ, ਬਿਲਕੁਲ ਕਿਰਪਾ ਹੋਊਗੀ।
ਬਿਲਕੁਲ। ਬਾਬਾ ਜੀ, ਕਿੰਨੇ ਰੋਗ ਠੀਕ ਹੋ ਜਾਂਦੇ ਇੱਥੋਂ?
ਇੱਥੇ ਮੈਂ ਹਾਂ ਲੱਖਾਂ ਲੋਕ ਰਾਜੀ ਹੋ ਗਏ, ਪਤਾ ਨਹੀਂ ਲੱਗ ਸਕਦਾ ਕਿੰਨੇ ਕਿੰਨੇ ਅਰਬ ਬੰਦਾ।
ਰੋਗਾਂ ਦੀ ਵੀ ਗਿਣਤੀ ਨਹੀਂ ਹੈ, 36 ਉਹਦਾ chambal ਦੇ 36 ਲਿਖੇ ਆ।
ਰੋਗਾਂ ਦੀ ਵੀ ਗਿਣਤੀ ਨਹੀਂ ਗੀ ਕੋਈ ਰੋਗ। ਮੈਂ ਨਾ ਵੀ ਸਾਨੂੰ ਆਪ ਨੂੰ ਆਪਣੇ ਆਪ ਨੂੰ ਕਈ ਵਾਰੀ ਵਿਸ਼ਵਾਸ ਨਹੀਂ, ਜਦੋਂ ਅਗਲਾ ਆਣ ਕੇ ਆਂਦਾ ਵੀ ਮੈਨੂੰ ਤੇ ਆਹ ਰੋਗ ਹੈ, ਉਹ ਵੀ ਰੋਗ ਗੁਰੂ ਸਾਹਿਬ ਸਮਰੱਥ ਆ, ਗੁਰੂ ਸਾਹਿਬ ਕੀ ਨਹੀਂ ਕਰ ਸਕਦੇ।
ਅੱਛਾ, ਇਹ ਵੀ ਠੀਕ ਹੋ
ਜਿਨ ਜਪਿਓ ਅਰਜਨ ਦੇਵ ਗੁਰੂ, ਫਿਰ ਸੰਕਟ ਜੂਨ ਗਰਭ ਨਾ ਆਇਓ।
ਫਿਰ ਸੰਕਟ ਜੋਨ ਗਰਭ ਨਾ, ਕੀ ਬਾਤ ਹੈ।
ਇਹ ਗੁਰੂ ਦਾ ਬਚਨ ਚੱਲਣ ਡਿਆ ਵਾ। ਇੱਕ ਬਚਨ ਗੁਰੂ ਗੋਬਿੰਦ ਸਿੰਘ ਨੇ ਛੱਡਿਆ ਸੀ, 1.25 ਲੱਖ ਨਾਲ ਏਕ ਲੜਾਊਂ, ਗੋਬਿੰਦ ਸਿੰਘ ਨਾਮ ਕਹਾਊਂ।
ਤਬ ਇੱਕ ਸਿੰਘ ਨਾਮ,
ਚਮਕੌਰ ਦੀ ਗੜ੍ਹੀ 'ਚ ਲੜਾ ਕੇ ਵਿਖਾਤਾ, ਦੁਨੀਆ ਨੂੰ ਵਿਖਾਇਆ ਨਹੀਂ।
ਕੀ ਬਾਤ ਹੈ।
ਕੋਈ ਕਵੇ ਬਾਂਹ ਖੜੀ ਕਰਕੇ ਨਹੀਂ ਮੇਰੇ ਬਾਪੂ ਨੇ ਵਿਖਾਇਆ। ਧੱਜੀਆਂ ਉਡਾਤੀਆਂ ਡਾਈਆਂ ਨਾ, ਤੇ ਇੱਥੇ ਬਚਨ ਚੱਲਦਾ ਗੁਰੂ ਅਰਜਨ ਦੇਵ ਪਾਤਸ਼ਾਹ ਦਾ, ਤੇ ਆਹ ਧੱਜੀਆਂ ਉੱਡਦੀਆਂ ਤੁਹਾਡੇ ਸਾਹਮਣੇ।
ਕੀ ਬਾਤ ਹੈ। ਉਹ ਮੁਗਲਾਂ ਦੇ ਸਭ, ਕੀ ਬਾਤ ਹੈ।
ਕਲਯੁੱਗ ਦੇ ਵਿੱਚ ਰੋਗੀ ਰਾਜੀ ਹੁੰਦੇ ਆ। ਅਸੀਂ ਕੋਈ ਕਿਸੇ ਕੋਲ ਲੈਂਦੇ ਆ?
ਕੀ ਬਾਤ,
ਕਿਸੇ ਦੀ ਮਰਜ਼ੀ ਆ ਲੱਖਾਂ ਟੇਕੇ, ਕਿਸੇ ਦੀ ਮਰਜ਼ੀ ਰੁਪਈਆ ਬਣਾ ਟੇਕੇ, 2.25 ਕਿਲੋ ਗੁੜ ਜ਼ਰੂਰ ਲੈ ਕੇ ਆਉਣਾ, ਠੀਕ ਆ।
ਕੀ ਬਾਤ, ਜੋ ਮਰਿਆਦਾ ਸਤਿਗੁਰ ਦੀ,
ਹਾਂਜੀ, ਜੇ ਕੋਈ ਸੰਪਰਕ ਕਰਨਾ ਚਾਹੇ, ਜਦੋਂ ਮਰਜ਼ੀ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਨੰਬਰ ਚੱਲਦਾ ਐਂਡਰਾਇਡ 7347372573, ਸੁਵਿੰਦਰਪਾਲ ਸਿੰਘ ਮੇਰਾ ਨਾਂ, chambal ਪਿੰਡ ਹੈ ਮੇਰਾ।
ਕੀ ਬਾਤ। ਬਾਬਾ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ
ਕੋਈ ਵੱਧ ਘੱਟ ਬੋਲਿਆ ਗਿਆ ਮੈਨੂੰ ਮਾਫ ਕਰਿਓ।
ਨਹੀਂ, ਬਿਲਕੁਲ ਬਾਬਾ ਜੀ। ਸੋ ਬਿਲਕੁਲ ਬੜਾ ਸੋਹਣਾ ਇਤਿਹਾਸ ਹੈ। ਨਾਲ ਨਾਲ ਤੁਹਾਨੂੰ ਮੈਂ ਇੱਕ ਵਾਰੀ ਜਾਂਦਿਆਂ ਤੇ ਤਸਵੀਰਾਂ ਰੂਬਰੂ ਕਰਦੇ ਹਾਂ ਸੰਗਤ ਜੀ। ਤੁਸੀਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਹੈ ਅਸੀਂ sidhsaisahib. ਸੋ ਇੱਥੇ ਵੱਡੇ ਵੱਡੇ ਰੋਗ ਜਿਹੜੇ ਚਮੜੀ ਦੇ ਠੀਕ ਹੁੰਦੇ ਨੇ। ਤੁਹਾਨੂੰ ਦੱਸਿਆ ਕਿਸ ਤਰੀਕੇ ਨਾਲ ਇੱਥੇ ਜਿਹੜੀ rakh ਸਾਹਿਬ ਮਿਲਦੀ ਹੈ, ਕੀ ਮਰਿਆਦਾ ਹੁੰਦੀ ਹੈ, ਬਾਬਾ ਜੀ ਉਹਨਾਂ ਨੇ ਦੱਸੀ, ਸਾਰਾ ਚਾਨਣਾ ਪਾਇਆ। ਸੋ ਜਿੱਥੇ ਸਤਿਗੁਰ ਨੇ ਪੈਰ ਧਰੇ ਨੇ, ਅੱਜ ਵੀ ਤੁਸੀਂ ਉੱਥੇ ਕਰਿਸ਼ਮੇ ਦੇਖੋ ਕਿਸ ਤਰੀਕੇ ਨਾਲ ਉੱਥੇ ਅੱਜ ਵੀ ਜਿਹੜੇ ਰੋਗੀ ਨੇ, ਜਿਹੜੇ ਦੁਖੀ ਨੇ, ਜਿਹੜੀ ਸੰਗਤ ਆਪਣੇ ਦੁੱਖ ਲੈ ਕੇ ਆਉਂਦੀ ਹੈ ਤੇ ਇੱਥੋਂ ਖੁਸ਼ੀਆਂ ਲੈ ਕੇ ਜਾਂਦੀ ਹੈ। ਸੋ ਤੁਸੀਂ ਵੀ ਜ਼ਰੂਰ ਇੱਥੇ ਆ ਸਕਦੇ ਹੋ, ਆਪਣੇ ਜਿਹੜੇ ਰੋਗ ਹੈ ਬਖਸ਼ਾ ਸਕਦੇ ਹੋ, ਭੁੱਲਾਂ ਬਖਸ਼ਾ ਸਕਦੇ ਹੋ। ਸਥਾਨ ਬੜਾ ਡਾਢਾ ਹੈ, chambal ਦਾ ਸਥਾਨ ਹੈ, ਸਾਰਾ ਤੁਹਾਨੂੰ ਦੱਸ ਦਿੱਤਾ। ਸੋ ਜ਼ਰੂਰ ਸ਼ੇਅਰ ਕਰਿਓ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ।
ਸਾਰੇ ਰੋਗਾਂ ਦੇ ਰੋਗ ਹੁੰਦੇ, ਸਾਰੇ ਰੋਗੀ ਜਿਸ ਰਾਜੀ ਹੁੰਦੇ, ਸਾਰੇ ਕੋਈ ਰੋਗ।
ਬਿਲਕੁਲ, ਸੋ ਤੁਸੀਂ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜ਼ਿਆਦਾ ਤੋਂ ਜ਼ਿਆਦਾ। ਸੋ ਚੈਨਲ ਨੂੰ ਵੀ ਫੋਲੋ ਕਰ ਲਿਓ। ਤੁਸੀਂ ਦੇਖ ਰਹੇ ਹੋ ਦ ਸਵਿਫਟ ਨਿਊਜ਼, ਮੈਂ ਹਾਂ ਦਾਨਿਸ਼ ਗੁਪਤਾ, tarntaran.